ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਆਪਾਂ, ਇਹਦੇ 'ਚ ਪੰਜ ਕੱਟੀਆਂ ਤੇ ਇੱਕ ਵੱਛੀ ਆ। ਤਕਰੀਬਨ ਸਾਰੇ ਦੇ ਸਾਰੇ ਪਸ਼ੂ ਵਿੱਚ ਤੁਹਾਨੂੰ ਖੀਰੇ ਮਿਲਣਗੇ। ਕੱਟਾਂ ਜਿੰਨੀਆਂ ਕੱਟੀਆਂ ਸਾਰਿਆਂ ਸਾਰਾ ਖੀਰੀਆਂ ਨੇ ਤੇ ਸਾਰਾ ਵੱਛੀਆਂ ਤੇ ਕੱਟੀਆਂ ਦੇ ਚਾਰ ਚ ਥਣ ਮਿਲਣਗੇ। ਪੰਜ ਵਿਸ਼ੇ ਫੋਟੋਆਂ ਕਿਸੇ ਦੇ ਨਹੀਂ ਮਿਲੂਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ। ਤਰੀਕ ਨੋਟ ਕਰ ਲਓ ਜੀ, ਦਸ ਤਰੀਕ ਆ, ਚੌਥਾ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਕੀ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਚੜ੍ਹਦੀ ਕਲਾ।
ਪਹਿਲਾਂ ਨਾਮ ਤੇ ਪਿੰਡ ਐਡਰੈਸ ਬੋਲ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਤਹਿਸੀਲ ਤਪ ਤਹਿਸੀਲ ਤਪਾ ਗਈ ਨਾ। ਤੇ ਮੋਬਾਈਲ ਨੰਬਰ?
ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ।
ਹਾਂਜੀ, ਤਪੇ ਤੋਂ ਜਦੋਂ ਪੱਖੋਂ ਕੈਂਚੇ ਨੂੰ ਜਾਵਾਂ, ਮੋਗਾ ਰੋਡ ਜਾਵਾਂਗੇ ਤਾਂ ਰਾਹ 'ਚ ਢਿਲਵਾਂ ਪਿੰਡ ਆਉਂਦਾ ਜੀ, ਵੱਡਾ ਪਿੰਡ ਹੀ ਹੈ, ਨੇੜੇ ਘੁੰਨੂ ਸਾਗੇ।
ਵਿਚਾਲੇ ਆ ਗਿਆ। ਹਾਂ ਜੀ, ਇਹ ਤਪੇ ਦਾ ਤੇ ਇਹਦੇ ਕੈਂਚੀਆਂ ਦੇ।
ਹਾਂ ਠੀਕ ਆ। ਪਹਿਲੇ ਨੰਬਰ ਤੇ ਮੈਂ ਕੱਟੀ ਆ ਗਈ ਨਾ, ਪਹਿਲਾਂ ਆਪਾਂ ਥਾਣੀ ਦਿਖਾ ਦਈਏ ਨਾ।
ਹਾਂਜੀ ਹਾਂਜੀ ਹਾਂ ਹਾਂ ਥਣ ਸਾਰੀਆਂ ਦੇ ਚਾਰ ਚਾਰ ਜੀ,
ਥਣ ਵੱਡੇ ਚੰਗੇ ਲੱਗੇ ਕਰਮ ਵਾਲੀ ਨੂੰ। ਹੂੰ ਇੱਕ ਮਿੰਟ ਨਾ ਪਤਾ ਨਾ ਆਈ ਥਣ ਦੇਖੋ ਜੀ। ਹੂੰ ਥਣ ਚਾਰ ਨੇਗੇ, ਪੰਜ ਵੀ ਛੇ ਫੋਟਾਂ ਭੋਰਾ ਵੀ ਨਹੀਂ।
ਕਿਸੇ ਦੇ ਵੀ ਨਹੀਂ ਸਾਰੀਆਂ ਚੋਂ ਜੀ।
ਹੂੰ ਸੋਹਣੇ ਥਣ ਤੇ ਬਾਕੀ ਸਿੰਗ ਸੋਹਣਾ ਪਹਿਲਾਂ ਬਾਈ ਕੱਟੀ ਦਾ ਨਾ।
ਹਾਂਜੀ ਹਾਂ,
ਕਿੰਨੀ ਕੁ ਉਮਰ ਲਗਭਗ ਜੇ?
ਇਹਦੀ ਡੇਢ ਕੁ ਸਾਲ ਦੀ ਉਮਰ ਆ।
ਹੂੰ ਸਿੰਗਾਂ ਸਾਨੂੰ ਡੇਢ ਕੁ ਸਾਲ ਦੀ ਲੱਗਦੀ ਹੈ ਨਾ।
ਹਾਂ,
ਠੀਕ ਆ, ਤੇ ਆਪਾਂ ਥਣ ਦਿਖਾ ਤੇ ਤੇ ਸਿੰਗ ਦਿਖਾ ਦੇ, ਹੁਣ ਤੋੜ ਕੇ ਦਿਖਾ ਦੇ ਬਾਈ ਫਿਰ ਇਹਨੂੰ ਨਾ। ਤੇ ਇਹਦੇ ਇਹ ਮਾਂ ਤਾਂ ਨਹੀਂ ਪਤਾ ਮਾਂ ਪਿਓ ਦਾ ਕੁਛ।
ਨਾ ਉਹ ਨਹੀਂ ਪਤਾ ਜੀ।
ਠੀਕ ਆ, ਬਾਈ ਦੀ ਖਰੀਦੀ ਵੀ ਆ, ਬਾਈ ਨੇ ਸਾਫ਼ ਜੀ ਗੱਲ ਇੱਧਰ ਧੁੱਪੇ ਛੱਡ ਕਰ ਲਓ।
ਹਾਂ
ਸਾਫ਼ ਜੀ ਗੱਲ ਕਰਤੀ ਬਾਈ, ਕਹਿੰਦਾ ਨਾ ਮਾਂ ਦਾ ਪਤਾ ਤੇ ਨਾ ਪਤਾ ਪਿਓ ਦਾ। ਜਿੰਨੀ ਕੁ ਕੱਟੀ ਹੈ ਤੁਹਾਡੇ ਸਾਹਮਣੇ ਆ। ਸਮਾਰ ਕੇ ਲਾ ਟੇਢੇ ਲੋਟ ਲਾ ਕੇ ਦਿਖਾ ਦੀ ਆਪਾਂ ਕੱਟੀ। ਇੱਥੋਂ ਬੈਕ ਸਾਈਡ ਤੋਂ ਪਿੱਠ ਪੁੜੇ ਬੰਤਰ ਚੈੱਕ ਕਰ ਲਓ। ਖੜਨੀ ਖੁੜਨੀ ਚੰਗੀ ਆ ਕੱਟੀ ਦੇ ਨਾ। ਬਾਕੀ ਕੋਈ ਐ ਨਹੀਂ ਕੋਈ ਗਿੱਟੇ ਗੁੱਟੇ ਨਹੀਂ ਭਿੜ ਦੇਗੇ, ਕੋਈ ਲੰਗ ਲੁੰਗ ਨਹੀਂ ਨਾ।
ਹਾਂਜੀ, ਨਾ ਨਾ ਜੀ, ਪੂਰਾ ਨਹੀਂ
ਹੂੰ ਇੱਥੇ ਰੁਕੀ। ਇਹਦਾ ਫਿਰ ਲੈਣ ਦਾ ਰੇਟ ਕੀ ਕਰਨਾ ਪੈਂਦਾ ਫਿਰ?
ਦੇ ਲੈਣ ਜੀ।
ਹਾਂ
ਮੁੱਲ ਭਾਵੇਂ ਦੀ ਤੀਹ ਕਰਾ ਲਾਂ, ਅਠਾਈ ਦੀ ਦੇ ਦਾਂਗੇ।
ਅਠਾਈ ਦੀ, ਅਠਾਈ ਚ ਵੀ ਕਰਦੀ ਥੋੜਾ ਘਣਾ ਮਾਨਤਾ ਵਧੀਆ।
ਹਾਂ, ਕਰ ਦਾਂਗੇ ਥੋੜਾ ਕਮ।
ਬਾਈ ਕਹਿੰਦਾ ਅਠਾਈ ਚ ਹੀ ਮਾਨਤਾ ਕਰ, ਡੇਢ ਸਾਲ ਦੀ ਕੱਟੇ, ਸਿੰਗਾ ਸੁੰਗਾ ਪੂਰੀ ਸ਼ੌਕੀਨ ਹੈ। ਤੇ ਥਣ ਤੁਹਾਨੂੰ ਮੇਰੇ ਦਿਖਾਏ ਤੇ ਥਣ ਬੜੇ ਸੋਹਣੇ ਲੱਗੇ ਹੋਏ ਨਾ ਕਰਮ ਵਾਲੀ ਨੂੰ।
ਹਾਂਜੀ ਹਾਂ
ਤਾਂ ਇੱਥੋਂ ਤੁਹਾਨੂੰ ਨੇੜੇ ਹੋ ਕੇ ਦੁਬਾਰਾ ਫੇਰ ਹਾਂ ਸਿੰਗ ਦੇ ਲੋ, ਜਿਵੇਂ ਜਿਵੇਂ ਝੋਟੀ ਨੇ ਕੱਟੀ ਨੇ ਵੱਡੀ ਹੋ ਕੇ ਭਰਨਾ ਤਾਂ ਸਿੰਗ ਨਾਲ ਹੀ ਮੋੜ ਜੂ ਕਰਮ ਵਾਲੀ। ਠੀਕ ਆ ਬਾਈ, ਲੈ ਚੱਲ ਦੰਦ ਤੁਹਾਨੂੰ ਬਾਕੀ ਵੀਡੀਓ 'ਚ ਨਜ਼ਰ ਵੀ ਆ ਰਿਹਾ, ਬਿਲਕੁਲ ਖੀਰੀ ਕੱਟੀ ਆ।
ਹਾਂਜੀ
ਤੇ ਇੱਥੋਂ ਤੁਸੀਂ ਦੁਬਾਰਾ ਬੈਕ ਸਾਈਡ ਤੋਂ ਪਿੱਠ ਪੁੜੀ ਬੰਤ ਦੁਬਾਰਾ ਚੈੱਕ ਕਰ ਲਓ ਨਾ। ਸੋਹਣੀ ਕੱਟੀ ਆ ਕੁੱਲ ਮਿਲਾ ਕੇ। ਸੋ ਮੈਂ ਥਣ ਫੇਰ ਦਿਖਾ ਨਾ, ਥਣ ਬੜੇ ਚੰਗੇ ਲੱਗੇ ਕਰਮ ਵਾਲੀ ਨੂੰ, ਹੋਰ ਤਾਂ ਹੋਰ ਨਾ ਦੇਖੋ। ਠੀਕ ਹੈ, ਅਠਾਈ ਹਜ਼ਾਰ ਚੋਂ ਇਹਦਾ ਮਾਣ ਤਾਂ ਤੁਹਾਡਾ ਹੋ ਜਾਊਗਾ।
ਹਾਂਜੀ
ਤੇ ਅੱਗੇ ਆ ਕੇ ਜਿਵੇਂ ਦੋ ਨੰਬਰ ਕੱਟੀ, ਇਹ ਕਿੰਨੇ ਕੁ ਦੀ ਉਮਰ ਹੋਊ? ਸਾਲ ਸਵਾ ਸਾਲ ਦੀ ਹੋਊ ਨਾ, ਜਿਹੜੇ ਸਾਲ ਲੂਈ ਜੀ ਖੜੀ ਇਹਦੀ।
ਬ ਹਾਂ, ਇਹ ਸਵਾ ਕੁ ਹਾਂ, ਸਵਾ ਕੁ ਸਾਲ ਦੀ।
ਲੈ ਪਹਿਲਾਂ ਥਣ ਇਹ ਦਿਖਾ ਦਈਏ, ਥਣ ਸਾਰਾਂ ਕੱਟੀਆਂ ਦੀ ਚੰਗੇ ਲੱਗੇ ਯਾਰ।
ਥਣ ਦਾ ਵੀ ਬਹੁਤ ਚੰਗਾ ਜੀ।
ਇੱਥੇ ਨਿਗਾਹ ਮਾਰੋ ਜੀ।
ਹਾਂਜੀ ਹਾਂ
ਹੂੰ ਚਾਰ ਥਣ ਸੋਹਣੇ ਲੱਗੇ ਹੋਏ ਨੇਗੇ।
ਹਾਂਜੀ ਹਾਂ
ਤੇ ਬਾਕੀ ਤਕਰੀਬਨ ਸਾਰੇ ਲਗਭਗ ਜੇ ਕਾਲੀ ਆ ਗਈ, ਅੱਧਾ ਕੁ ਇੰਚ ਇੱਕ ਇੰਚ ਜਿਹਦੀ ਪੂਛ ਚਿੱਟੀ ਹੋਣੀ ਆ ਕੱਟੀ ਦੀ।
ਹਾਂ,
ਤੋੜ ਕੇ ਦਿਖਾ ਦੇ ਬਾਈ।
ਬੂਥ ਬਾਤ ਬਹੁਤ ਚੰਗੀ ਹੈ ਜੀ।
ਹੂੰ ਲੈ ਇੱਥੋਂ ਦਿਖਾ ਦਈਏ, ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਬਾਕੀ ਜਿਹੜੇ ਸਿੰਗ ਹੈ ਉਹ ਮੋੜਨੇ ਸ਼ੁਰੂ ਕਰ।
ਰਾਜੀ ਆ ਕੱਟੀ ਸਾਰੀ ਚੰਗੀ ਆ। ਹਾਂ
ਹੂੰ ਠੀਕ ਆ ਬਾਈ।
ਤੇ ਬਾਈ ਦਾ ਹੈਗਾ ਮਿੱਤਰੋ ਸੇਲ ਪਰਚੇਜ ਦਾ ਕੰਮ। ਤਕਰੀਬਨ ਬਾਈ ਕੋਲ ਰੋਜ਼ ਪੰਜ ਸੱਤ ਕੱਟਾਂ ਜਿਹੜੇ ਆਉਂਦਾ ਜਾਂਦਾ ਰਹਿੰਦੀਆਂ ਨੇਗੀਆਂ। ਤੇ ਸੋਹਣੀਆਂ ਕੱਟਾਂ ਅੱਜ ਦੀ ਘੜੀ ਸਾਰੀਆਂ ਜਿੰਨੇ ਹੈਗੀਆਂ, ਸਮਾਂ ਪਲਾ ਕੋਈ ਲਿੱਸੀ ਲਾਮੀ ਕੋਈ ਨਹੀਂ ਹੈ ਵੀ ਬਾਹਲੀ ਕਮਜ਼ੋਰ ਜੀ ਹੈਗੀ, ਵਧੀਆ ਬੰਨ ਵਾਲਾ ਕੱਟਾਂ ਨਹੀਂ ਹੈ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਸੋ ਤਸੱਲੀ ਆਪ ਕਰ ਲੂ, ਸਮਝ ਉਹਦੀ ਹੁੰਦੀ ਹੈਗੀ।
ਹਾਂਜੀ,
ਇਹਦਾ ਫਿਰ ਲੈਣ ਦੇਣ ਜਾਂ ਰੇਟ ਕੀ ਕਰਨਾ?
ਇਹਦਾ ਵੀ ਅਠਾਈ ਹੋਈ ਆ।
ਅੱਛਾ, ਇਹਦਾ ਵੀ ਅਠਾਈ ਹਜ਼ਾਰ ਹੈ।
ਹਾਂ
ਠੀਕ ਹੈ, ਅਠਾਈ ਚ ਵਾਧਾ ਘਾਟਾ ਇਹਦਾ ਕਰ ਲਾਂਗੇ।
ਹਾਂ, ਜੇ ਜੋੜਾ ਲਿਆਣਾ ਉਹ ਹਿਸਾਬ ਨਾਲ ਕਰ ਲਾਂਗੇ ਇਕੱਠੇ।
ਠੀਕ ਆ, ਇਹਨਾਂ ਪਹਿਲਾਂ ਦੋਨਾਂ ਜੋੜਾ ਬਣਾ ਦਿੰਦੇ ਇਹਦਾ।
ਹਾਂ, ਇਹਨਾਂ ਦੋਨਾਂ ਦਾ ਜੋੜਾ ਬਣਾ।
ਠੀਕ ਹੈ, ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਚੜਾਈ ਚੜੂਈ ਚੈੱਕ ਕਰ ਲਓ ਹਨਾ ਪੁੱਠੇ ਦੀ, ਤੇ ਇੱਥੋਂ ਤੁਸੀਂ ਧੌਣ ਤੋਂ ਤੇ ਸਿੰਗ ਚੈੱਕ ਕਰ ਲਓ।
ਹੂੰ
ਸੋਹਣੀ ਕੁੱਲ ਮਿਲਾ ਕੱਟੀ ਤੇ ਦੋਨਾਂ ਦਾ ਅਠਾਈ ਅਠਾਈ ਹਜ਼ਾਰ ਮੁੱਲ ਹੈ। ਤੇ ਇਹਨਾਂ 'ਚ ਤੁਹਾਡਾ ਵਾਧਾ ਘਾਟਾ ਜ਼ਰੂਰ ਹੋ ਜੂ ਨਾ, ਜ਼ਰੂਰੀ ਵੀ ਅਠਾਈ ਅਠਾਈ ਸੌ ਪੂਰਾ ਹੀ ਲੈਣਾ।
ਹਾਂ ਜੀ, ਹਾਂ, ਹੋ ਜੂ।
ਅੱਗੇ ਅੱਗੇ ਜਿਵੇਂ ਤਿੰਨ ਨੰਬਰ ਕੱਟੀ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਵੀ ਡੇਢ ਕੁ ਸਾਲ ਦੀ ਹੈ ਜੀ।
ਡੇਢ ਕੁ ਸਾਲ ਦੀ ਆ। ਤਾਂ ਥਾਂ ਪਹਿਲਾਂ ਪਹਿਲੇ ਚੈੱਕ ਕਰਾ ਦਈਏ।
ਹਾਂ, ਥਾਣੇ ਦਾ ਵੀ ਬਹੁਤ ਚੰਗਾ ਜੀ।
ਹਾਂ ਤਾਂ ਸਾਰਾ ਕੱਟਣਾ ਚੰਗਾ ਜਿਹਦਾ ਨਾ ਪੂਰੇ।
ਹਾਂ ਜੀ, ਹਾਂ
ਹੂੰ ਤੇ ਬਾਕੀ ਥੋੜੀ ਕਈ ਵਾਰੀ ਪਸ਼ੂ ਮਤਲਬ ਛੱਡ ਛੁੱਡ ਥੱਲੇ ਆਉਂਦਾ ਹੈਗਾ, ਤਾਂ ਕਰਕੇ ਥੋੜੀ ਲਾਲੀ ਜੀ ਮਾਰਦੀ ਆ ਹਨਾ।
ਹਾਂ ਹਾਂ ਹਾਂ, ਉਹ ਤਾਂ ਜਦੋਂ ਦੋ ਦਿਨ ਬਾਹਰੇ ਬੰਨਤੀ ਹਵਾ ਹਾਰੇ।
ਹਾਂ, ਜਾਂ ਮਤਲਬ ਬਾਲ ਕਟਿੰਗ ਦੁਬਾਰਾ ਹੋਏ ਨਾ, ਫੇਰ ਸੈੱਟ ਹੋ ਜਾਂਦਾ ਹੈਗਾ।
ਹਾਂ। ਹੂੰ
ਸਿੰਗ ਸੁੰਗ ਨਹੀਂ ਲੈ ਮੋੜਨੇ ਸ਼ੁਰੂ ਕਰਤੇ ਆ, ਉਧਰ ਲੈ ਜਾ ਧੁੱਪ ਛੱਡ।
ਹਾਂਜੀ,
ਡੇਢ ਕੁ ਸਾਲ ਦੀ ਇਹ ਹੁਣ ਲਗਭਗ, ਇਹ ਸਵਾ ਡੇਢ ਸਾਲ ਦੀ।
ਹਾਂ, ਬਸ ਇੰਨੇ ਕੁ ਵੀ ਹੈ ਜੀ।
ਹੂੰ ਲੰਬਾਈ ਵੀ ਚੰਗੀ ਆ ਨਾ ਕੱਟੀ ਦੀ, ਐ ਲਾਇਓ।
ਹਾਂ ਜੀ, ਉਹ ਵੀ ਚੰਗਾ ਕੱਦ ਕੁੱਦ,
ਹੂੰ ਇੱਥੋਂ ਦੇਖੋ ਲੰਬਾਈ ਕੱਟੀ ਦੀ,
ਕੱਦ ਕੁੱਦ ਵੀ ਚੰਗਾ ਜੀ।
ਕੱਦ ਵੀ ਚੰਗਾ, ਪਿੱਛੇ ਨੂੰ ਬੇਲ ਵੀ ਚੰਗੀ ਹੈ ਨਾ।
ਹਾਂ ਜੀ, ਹਾਂ
ਹੂੰ ਚੰਗੀ ਹੈ। ਲੱਤਾਂ ਦੇਖੋ ਲੰਬਾ ਪੂਰਾ ਬਣਦੇ ਵੀਰ, ਕੋਈ ਚੱਕਰ ਨਹੀਂ। ਥੋੜੀ ਕਿ ਧਲੈਰੇ ਦੀ ਮਲੌਲ ਬਣ ਜਾਂਦਾ ਕਈ ਵਾਰ ਪਸ਼ੂ, ਸੰਗਲ ਸੁੰਗਲ ਪਾਇਆ ਹੁੰਦਾ ਨਾ।
ਹਾਂ ਹਾਂ, ਉਹਨਾਂ ਦਾ ਰਸਤਾ ਹੀ ਪਾਇਆ ਜੀ।
ਤੇ ਬਾਈ ਦਾ ਪਿੰਡ ਢਿੱਲਵਾਂ, ਤਹਿਸੀਲ ਤਵਾ ਤੇ ਜ਼ਿਲ੍ਹਾ ਬਰਨਾਲਾ ਮਿੱਤਰੋ। ਤੇ ਇਹ ਤਿੰਨ ਨੰਬਰ ਕੱਟੀ ਦਾ ਫਿਰ ਲੈਣ ਦੇਣ ਜਾਂ ਰੇਟ
ਇਹਦਾ ਛੱਬੀ ਹਜ਼ਾਰ ਜੀ।
ਪੱਚੂ ਕਰਦੇ ਹੁਣ ਪੂਰਾ, ਹੋਰ ਕਰ ਪੱਚੀ ਪਰੇ, ਪੱਚੀ ਤੁਹਾਨੂੰ ਛੋਟ ਛਾਟ ਵਧੀਆ ਬਾਈ ਮਾਨਤਾਨ ਕਰ ਦੂ।
ਪੱਚੀ ਵੀ ਰੱਖ ਲਾ, ਕੋਈ ਗੱਲ ਨਹੀਂ।
ਪੱਚੀ ਹਜ਼ਾਰ ਮੁੱਲ ਆ ਤਿੰਨ ਨੰਬਰ ਕੱਟੀ ਦਾ।
ਹੋਰ ਜੀ। ਹਾਂ ਜੀ,
ਤੇ ਅੱਗੇ ਅੱਗੇ ਜਿਵੇਂ ਚਾਰ ਨੰਬਰ ਕੱਟੀ ਹੈ ਨਾ, ਬੜੀ ਝੋਲੀ ਚੰਗੀ ਯਾਰ ਹਨਾ।
ਹਾਂ, ਇਹਦੇ ਵੀ ਥਣ ਥਣ ਬਹੁਤ ਚੰਗੇ ਆ ਜੀ।
ਅੱਜ ਤਾਂ ਤੇਰੇ ਵਾਲੀ ਗਰਮ ਸਾਰੇ ਹੀ ਚੰਗੀ ਆ ਨਾ ਕੱਟੀਆਂ।
ਥਣ ਤਾਂ ਬਾਹਲੇ ਚੰਗੇ ਆ।
ਹੂੰ ਆਹ ਜਿਵੇਂ ਗੱਭਣ ਹੁੰਦੀ ਹੈ ਕੱਟੀ, ਐਂ ਥਣ ਕਰੀ ਹੁੰਦੀ ਕਰਮ ਵਾਲੀ।
ਹਾਂ, ਹਜੇ ਤੈਨੂੰ ਸਿਰੇ ਤੇ ਦਿਖਾਵਾਂਗੇ ਤੋਹਫਾ, ਉਹਦੇ ਜਮੇ ਤੂੰ ਕਹੇਗਾ।
ਹੂੰ ਅੱਛਾ ਠੀਕ ਆ। ਇਹ ਕਿੰਨੀ ਕੁ ਉਮਰ ਦੀ ਆ? ਇਹ ਮੇਰਾ ਸਵਾ ਕੁ ਸਾਲ ਦੀ ਹੋਣੀ ਨਾ।
ਹਾਂ, ਬਸ ਇੰਨੀਆਂ ਸਾਰੀਆਂ ਇੱਕੋ ਜਿਹੀਆਂ ਉਮਰ ਦੀ।
ਹੂੰ ਖੋਲ ਫਿਰ ਇਹਦਾ ਸਿੰਗ ਵੀ ਸਾਰਾ ਕੱਟਣ ਵੱਧ ਸੋਹਣੇ ਆ ਗਏ ਸਿੰਗ ਕੱਟੀ ਦੇ ਨਾ।
ਹਾਂ ਜੀ, ਹਾਂ
ਹੂੰ ਲਸਣ ਰੋਕੀ ਇੱਥੇ, ਲਸਣ ਸਿੰਗ ਦਿਖਾ ਦਈਏ ਮਤਲਬ। ਸਿੰਗ ਇੱਧਰਲਾ ਦੇਖ ਲਓ ਤੇ ਫਿਰ ਇੱਧਰ ਦੇਖੋ, ਨਾਲ ਹੀ ਕੱਟੀ ਨੇ ਇਹਦੇ ਸਿੰਗ ਮੋੜਨੇ ਸ਼ੁਰੂ ਕਰਤੇ। ਬਾਕੀ ਮੱਥਾ ਮੱਥਾ ਚੈੱਕ ਕਰ ਲਓ ਨਾ।
ਹਾਂ ਜੀ,
ਤੋਰ ਬਾਈ ਫਿਰ ਮਾੜੀ ਜੀ ਦਿਖਾ ਕੱਟੀ ਤੋਰ ਕੇ। ਇਹਦਾ ਫਿਰ ਲੈਣ ਦਾ ਜਾਂ ਮੁੱਲ?
ਇਹਦਾ ਲੈਣ ਦੇਣ ਵੀ ਪੱਚੀ ਆ।
ਅੱਛਾ, ਇਹ ਜੋੜਾ ਤਿੰਨ ਤੇ ਚਾਰ ਦਾ ਕਰਤਾ।
ਇਹ ਇਕੱਠਾ ਕਰ ਦਿਆਂਗੇ। ਹਾਂ,
ਠੀਕ ਆ, ਇੱਥੇ ਰੋਕੀ ਰੋਕੀ।
ਉਹ ਜੋੜਾ ਵਾਲਾ ਜਿਵੇਂ ਮਰਜ਼ੀ ਬਣਾ ਲਿਆ ਆਏ ਆਪਾਂ ਨੂੰ ਕੋਈ ਨਹੀਂ।
ਹੂੰ ਪੱਚੀ ਹਜ਼ਾਰ ਚੋਂ ਕਰਦਾ ਮਾਨ।
ਹਾਂ
ਠੀਕ ਹੈ। ਲੈ ਮਿੱਤਰੋ ਕੱਟੀ ਸ਼ਕੀਨ ਹੈ, ਥੱਲੇ ਥੱਲੇ ਬੜੀ ਸਾਫ ਆ ਕਰਮ ਵਾਲੀ, ਤੇ ਸਿੰਗਾਂ ਦੀ ਵੀ ਸ਼ਕੀਨ ਆ ਨਾ,
ਹਾਂ, ਬੱਚਾ ਚੰਗਾ ਬਹੁਤ ਹੈ ਜੀ।
ਚੰਗੀ ਹੈ ਕੱਟੀ, ਕੋਈ ਲਿੱਸੀ ਲਾਮੀ ਨਹੀਂ ਹੈ। ਤੁਹਾਨੂੰ ਥਾਂ ਦੁਬਾਰਾ ਤੁਹਾਨੂੰ ਫੇਰ ਦਿਖਾਣਾ, ਕੋਈ ਥਣਾ ਅਗਨੀ ਕੋ ਅਸਰ ਨਾ ਰਹੇ ਜੀ। ਹੂੰ ਦੇਖੋ ਇੱਥੋਂ ਨਿਗਾਹ ਮਾਰ ਲਓ। ਠੀਕ ਹੈ।
ਤੇ ਅੱਗੇ ਆ ਗਈ ਜਿਵੇਂ ਪੰਜ ਨੰਬਰ ਨਾ ਆਪਣੀ।
ਹਾਂਜੀ, ਇਹਦੇ ਤਾਂ ਸਿਰੇ ਹੀ ਆ ਗੱਲਬਾਤ ਆ, ਸਾਨੂੰ ਆਖਿਆ ਸੀ।
ਲੈ ਹੂੰ, ਇਹਦਾ ਜਮੇ ਜਿਵੇਂ ਗੱਭਣ ਹੁੰਦੀ ਕੱਟੀ, ਗੱਲ ਤੇਰੇ ਵਾਲੀ ਹੈ ਕੁਲਦੀਪ ਹਨਾ।
ਹੋਰ ਬਾਹਲੇ ਚੰਗੇ ਆ।
ਚੰਗੀ ਆ ਥਾਂ ਨਾ। ਹੂੰ, ਕਿੰਨੀ ਕੁ ਉਮਰ ਦੀ ਹੈ?
ਇਹ ਵੀ ਬਸ ਇੱਕੋ ਜਿਹੀ ਉਮਰ ਜੀ ਇਹਨਾਂ ਦੀ, ਡੇਢ ਕੁ ਸਾਲ ਤੋਂ ਘੱਟ ਹੀ ਆ।
ਬਾਈ ਦੇਖਦੇ ਵਾਲ ਵੂਲ ਜੇ ਕੱਟ ਤਾਂ ਹੋਰੋਂ ਜਿਹੀ ਲੱਗਦੀ ਨਾ।
ਹਾਂ, ਬਾਲ ਜੇ ਕੱਟਿਆਂ ਤੋਂ ਕਰਕੇ ਤਾਂ ਲੱਗਦੀ ਆਪਾਂ ਨੂੰ।
ਹੂੰ, ਹੋਰੋਂ ਲੱਗਦੀ ਹੈਗੀ। ਤੇ ਬਾਕੀ ਸਵਾ ਕੁ ਸਾਲ ਦੀ ਲਗਭਗ ਉਮਰ ਹੋਣੀ ਹੈ ਨਾ।
ਹਾਂ,
ਲਿਆ ਫਿਰ ਤੋਰ ਕੇ ਦਿਖਾਈਏ ਵੀ ਆਪਾਂ। ਇਹ ਆ ਗਈ ਮਿੱਤਰੋ ਪੰਜ ਨੰਬਰ ਕੱਟੀ, ਸਵਾ ਸਾਲ ਮੰਨ ਲਓ, ਸਾਲ ਮੰਨ ਲਓ ਪਰ ਇੱਥੇ।
ਬੇਲ ਬੂਲ ਇਹਦੀ ਵੀ ਬਹੁਤ ਲੰਮੀ ਹੈ।
ਹੂੰ, ਚੰਗੀ ਹੈ ਲੰਬਾਈ ਲੰਬੂਈ ਨਾ। ਬਾਕੀ ਧੌਣ ਤੋਂ ਵੀ ਦੇਖੋ ਪਤਲੀ ਪੂਰੀ ਲੰਬੀ ਬਰੀਕ ਚਮੜੀ ਚ ਕੱਟੀ ਆ ਗਈ, ਨਜ਼ਰ ਆਉਂਦੀ ਆ।
ਹਾਂ ਹਾਂ,
ਇਹਦਾ ਫਿਰ ਹਿਸਾਬ ਕਿਤਾਬ ਜਾਂ ਕੀ ਹੈ? ਕਿ ਬਰਾਬਰ ਚੀਜ਼ ਹੀ ਆ ਗਈ ਉਹਨਾਂ ਦੇ ਘੱਟ ਹੈ?
ਇਹ ਇਹ ਤੇਈ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂ, ਇਹ ਤੇਈ ਚ ਠੀਕ ਆ, ਤੇਈ ਚ ਦਾ ਵਾਧਾ ਘਾਟਾ ਕਰ ਦੋ ਬਾਈ, ਕੋਈ ਗੱਲ ਨਹੀਂ।
ਹਾਂ, ਚੱਲ ਕੋਈ ਗੱਲ ਹੋ ਜੂਗਾ।
ਤੇਈ ਹਜ਼ਾਰ ਮੁੱਲ ਆ ਬਾਈ ਦਾ। ਤੇ ਬਾਕੀ ਹੋਰ ਸਾਰਾ ਕੁਛ ਛੱਡ ਕੇ ਤੁਸੀਂ ਥਣਾਂ ਦੁਆਰਾ ਇੱਕ ਨਿਗਾਹ ਫੇਰ ਮਾਰ ਲੈਣਾ ਮਿੱਤਰੋ।
ਬਾਹਲਾ ਚੰਗਾ ਥਾਣਾ।
ਥਣ ਥੁਣ ਤੇ ਝੋਲੀ ਬੜੀ ਚੰਗੀ ਕਰਮਨ ਲੱਗੀ ਵੀ ਹੈਗੀ, ਜਿਵੇਂ ਜਿਵੇਂ ਵੱਡੀ ਹੋ ਕੇ ਤਿਆਰ ਹੋਣਾ, ਸੋਹਣਾ ਬੜਾ ਤਿਆਰ ਕਰੂ ਲੇਵਾ।
ਹਾਂ ਜੀ ਹਾਂ
ਤੇ ਬਾਕੀ ਚਮੜੀ ਵੀ ਕੱਟੀ ਪਤਲੀ ਆ ਗਈ ਨਾ।
ਹਾਂ
ਸਿੰਘ ਜਰੂਰ ਜਰੂਰ ਹਜੇ ਨਿਆਣੀ ਐ, ਮੰਨ ਕੇ ਚਲੋ ਮੋੜਨਾ ਸ਼ੁਰੂ ਕਰਤਾ, ਜਿੱਥੋਂ ਮਾਰ ਦੰਦੇ ਹੁੰਦੇ ਪੈ ਗਏ
ਹਾਂ, ਕੁਛ ਕਿਉਂ ਉੱਨੀ ਦਾ ਕਰਕੇ ਲੱਗਦੇ ਆਪਾਂ ਨੂੰ।
ਤਾਂ ਨਰਾਲੇ ਨਹੀਂ ਹੈਗੇ, ਸਿੰਘ ਬਾਹਲੇ ਹੋਣੀ ਹੈ, ਸੋਹਣੇ ਆ।
ਹਾਂ, ਨਰਾਲੇ ਜੀ।
ਤੇ ਤੇਈ ਹਜ਼ਾਰ ਚੋਂ ਠੀਕ ਆ।
ਹਾਂ, ਤੇਈ ਹਜ਼ਾਰ ਦੀ
ਤੇ ਬੱਚੀ
ਬੱਚੀ ਆ ਜੀ।
ਕਿੰਨੀ ਕੁ ਉਮਰ ਚ ਆ ਗਈ?
ਇਹ ਲਾਲਾ ਸਾਹਿਬ ਤੂੰ ਜੀ ਦੋ ਕੁ ਸਾਲ ਦੀ ਆ ਗਈ, ਦੁੱਗੀ ਹੋ ਗਈ ਇਹ, ਆਪਾਂ ਪਹਿਲੇ ਹੀ ਦੱਸ ਦਿੰਦੇ ਐਵੇਂ ਅਗਲੇ ਨੂੰ।
ਹੂੰ, ਨਾ ਨਾ ਸਹੀ ਹੈ, ਸਹੀ ਹੈ। ਥਾਣੇ ਇਹਦੇ ਵੀ ਚਾਰ ਹੀ ਹੈ ਨਾ।
ਹਾਂ, ਦੋ ਸਾਲ ਤੋਂ ਉੱਤੀ। ਹਾਂ, ਚਾਰ ਹੀ ਆ, ਥਣ ਬਹੁਤ ਚੰਗਾ ਇਹਦਾ ਵੀ।
ਹੂੰ, ਪੰਜਵੀਂ ਛੇਵੀਂ ਇਹਦੀ ਫੋਟ ਛਾਣੀ, ਦੰਦੋਂ ਦੋ ਦੰਦ ਆ ਗਈ, ਆ ਗਈ ਜਰਸੀ ਨਾਲ ਮਿਲ ਜਾਣਾ।
ਦੋ ਦੰਦ।
ਰੰਗ ਜ਼ਰੂਰ ਕਾਲਾ ਆ ਗਿਆ ਤੇ ਜਿਹੜਾ ਸਰੀਰ ਦਾ ਰੰਗ ਬਾਨਾ ਮਤਲਬ ਚਮਕਦਾ ਉਹ ਆ ਗਈ ਜਰਸੀ ਵਾਲੀ ਨਾ।
ਹਾਂ, ਜਰਸੀਆਂ ਜੀ। ਹਾਂ, ਬੂਥ ਬਾਤ ਬਹੁਤ ਚੰਗੀ ਹੈ ਜੀ।
ਫੇਰ ਲਿਆ ਤੋਰ ਕੇ ਦਿਖਾ ਦੇ।
ਹਾਂ,
ਬਾਈ ਨੇ ਪਹਿਲੀ ਦੱਸਤਾ ਵੀ ਦੋ ਦੰਦ ਆ ਭਾਈ, ਤੇ ਕੋਈ ਭਰਾ ਮੰਨ ਕੇ ਦੂਰੋਂ ਖੀਰੀ ਆ ਜੇ, ਲੁਕੋ ਰੱਖਣ ਦਾ ਕੋਈ ਫਾਇਦਾ ਨਹੀਂ।
ਟੀਕੇ ਦੇ ਤਿਆਰ ਆ ਬੱਸੀ।
ਹਾਂ, ਹੈ ਟੀਕੇ ਦੇ ਕਾਬਲ ਹੀ।
ਹਾਂ
ਤੇ ਮੰਨ ਕੇ ਮਹੀਨਾ ਵੀਹ ਦਿਨਾਂ ਨੂੰ ਪਾਊਡਰ ਪੂਡਰ ਚਾਰ ਕੇ ਗੱਭਣ ਵੱਛੀ ਹੋ ਜੂਗੀ।
ਹਾਂ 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 ਜੀ,
ਠੀਕ ਹੈ। ਤੇ ਇਹਦਾ ਫਿਰ ਹਿਸਾਬ ਕਿਤਾਬ ਕੀ ਮਤਲਬ?
ਇਹ ਪੰਦਰਾਂ ਦੀ ਆ।
ਪੰਦਰਾਂ ਦੀ, ਪੰਦਰਾਂ ਚ ਹੋ ਜੂ ਵਾਧਾ ਘਾਟਾ।
ਹਾਂ, ਕਰ ਦਿਆਂਗੇ ਮਾਨ ਤਾਂ।
ਪੰਦਰਾਂ ਹਜ਼ਾਰ ਬਾਈ ਨੇ ਮੁੱਲ ਕੀਤਾ, ਇਹ ਜੋ ਤੁਹਾਡਾ ਮਾਨ ਤਾਂ ਜ਼ਰੂਰ ਵਧੀਆ ਹੋ ਜਾਊਗਾ।
ਹਾਂਜੀ
ਬਾਕੀ ਤੁਹਾਨੂੰ ਬਾਈ ਨੇ ਦੇਖੋ ਸਾਰੇ ਪਸ਼ੂ ਠੀਕ ਆ ਵੀਰੇ, ਮੰਨ ਲਓ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ
ਜਰਸੀ ਚ ਅੰਗ ਜ਼ਿਆਦਾ ਪੈ ਗਿਆ ਨਾ।
ਹਾਂ ਜੀ ਹਾਂ।
ਹੂੰ, ਠੀਕ ਹੈ ਵੀਰੇ, ਬੰਨ ਦੋ। ਬਾਈ ਨੇ ਦੇਖੋ ਛੇ ਪਸ਼ੂ ਹੈ, ਛੇਆਂ ਪਸ਼ੂਆਂ ਦਾ ਰੇਟ ਵਿੱਚ ਕਰਤਾ। ਹੁਣ ਤੁਹਾਨੂੰ ਕੋਈ ਲੱਗੇ ਪੰਜ ਦਾ, ਤੁਹਾਨੂੰ ਲੱਗੇ ਕੋਈ ਪੰਜਾਹ ਦਾ, ਵੀਹ ਦਾ, ਤੇ ਜਿੰਨੇ ਤੁਹਾਨੂੰ ਰੇਟ ਲੱਗਦੇ ਆ ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਲਾਜ਼ਮੀ ਕਰ ਲਿਓ। ਕੋਈ ਸੌਦਾ ਹੁੰਦਾ ਉਹ ਕਰੇ ਤੇ ਹੋਊਗਾ, ਤੇ ਬਾਕੀ ਅਗਲੀ ਦੀ ਚੀਜ਼ ਆ, ਰੇਟ ਮੰਗਣਾ ਹੁੰਦਾ ਤੁਹਾਨੂੰ ਜਿੰਨਾ ਜਿਹੜਾ ਪਸ਼ੂ ਲੱਗੂਗਾ ਬਾਈ ਨਾਲ ਨੰਬਰ ਸੰਪਰਕ ਕਰ ਲਓ। ਨੰਬਰ ਇੱਕ ਵਾਰੀ ਫੇਰ ਬੋਲ ਦਿਓ ਵੀਰੇ।
ਅਠਾਨਵੇਂ ਜ਼ੀਰੋ ਇਕੱਤੀ ਜੀ ਬਿਆਲੀ ਇੱਕ ਸੌ ਉੱਨੀ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਸੋ ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ।
ਹਾਂਜੀ।
ਧੰਨਵਾਦ ਜੀ।